ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਇਤਿਹਾਸ ਦੀ ਕਲਾਸ ਲਾਈਵ ਹੁੰਦੀ ਹੈ, ਜਿਸ ਕਲਾਸ ਦੇ ਦੌਰਾਨ ਆਪਾਂ ਗੁਰੂ ਅਰਜਨ ਸਾਹਿਬ ਜੀ ਦਾ ਜੀਵਨ ਪੜ੍ਹ ਰਹੇ ਹਾਂ ਤੇ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਦੇ ਵਿੱਚ ਭਾਵ ਕਿ ਕਿੰਨਾ ਕਿੰਨਾ ਦਾ ਜੀਵਨ ਉਹਨਾਂ ਨੇ ਸੁਧਾਰਿਆ, ਕਿੰਨਾ ਦਾ ਜੀਵਨ ਗੁਰੂ ਅਰਜਨ ਸਾਹਿਬ ਜੀ ਨੇ ਸੋਹਣਾ ਬਣਾਇਆ, ਕਿੰਨਾ ਨੂੰ ਉਪਦੇਸ਼ ਦਿੱਤਾ ਤੇ ਲੋਕਾਈ ਨੂੰ ਕਿਹੜੇ-ਕਿਹੜੇ ਵਹਿਮਾਂ ਭਰਮਾਂ ਦੇ ਵਿੱਚੋਂ ਦੂਰ ਕੀਤਾ ਉਹਨਾਂ ਨੇ, ਉਹ ਅਸੀਂ ਪੜ੍ਹ ਰਹੇ ਹਾਂ। ਤੇ ਅੱਜ ਅਸੀਂ ਪੜ੍ਹਨਾ ਆ ਸਾਡੀ 10 ਗੁਰੂ ਸਾਹਿਬਾਨ ਕਿਤਾਬ ਦਾ ਜੋ 16 ਨੰਬਰ ਚੈਪਟਰ ਆ, ਸੀਤਲਾ। ਸੀਤਲਾ ਦੇ ਬਾਰੇ ਅਸੀਂ ਚੰਗੀ ਤਰ੍ਹਾਂ ਅੱਜ ਵਿਚਾਰਾਂਗੇ, ਪੜ੍ਹਾਂਗੇ। ਸੋ ਸਾਰੇ ਵਿਦਿਆਰਥੀ ਇੱਕ ਵਾਰ ਕਲਾਸ ਆਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਜੀ ਦੀਆਂ ਬਾਣੀ ਦੀਆਂ ਪੰਕਤੀਆਂ ਗੌੜੀ ਰਾਗ ਦੇ ਵਿੱਚ, ਸਾਰੇ ਵਿਦਿਆਰਥੀ ਉੱਚੀ ਆਵਾਜ਼ ਦੇ ਵਿੱਚ ਇਹਨਾਂ ਪੰਕਤੀਆਂ ਨੂੰ ਪੜ੍ਹੋ। ਸੀਤਲਾ ਤੇ ਰੱਖਿਆ ਬਿਹਾਰੀ, ਸੀਤਲਾ ਤੇ ਰੱਖਿਆ ਬਿਹਾਰੀ,
ਸੀਤਲਾ ਤੇ ਰੱਖਿਆ ਬਿਹਾਰੀ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ,
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ।
ਹਾਂਜੀ, ਹਿੰਦੂ ਘਰਾਣਿਆਂ ਵਿੱਚ ਚੇਚਕ ਦੀ ਬਿਮਾਰੀ ਨੂੰ ਸ਼ੀਤਲਾ ਮਾਤਾ ਜਾਂ ਸ਼ੀਤਲਾ ਦੇਵੀ ਆਖਦੇ ਸੀ। ਹਿੰਦੂ ਘਰਾਣਿਆਂ ਵਿੱਚ ਕਿਹੜੀ ਬਿਮਾਰੀ ਨੂੰ ਸ਼ੀਤਲਾ ਮਾਤਾ ਆਖਦੇ ਸੀ? ਚੇਚਕ ਦੀ ਬਿਮਾਰੀ ਨੂੰ ਸੀਤਲਾ ਮਾਤਾ ਜਾਂ ਸੀਤਲਾ ਦੇਵੀ ਆਖਦੇ ਸੀ। ਠੀਕ ਹੈ, ਚੇਚਕ ਦੀ ਬਿਮਾਰੀ। ਪਰ ਚੇਚਕ ਕੋਈ ਵੀ ਮਾਤਾ ਜਾਂ ਦੇਵੀ ਨਹੀਂ ਹੈ। ਚੇਚਕ ਕੋਈ ਵੀ ਮਾਤਾ ਜਾਂ ਦੇਵੀ
ਨਹੀਂ ਹੈ।
ਇਹ ਛੂਤ ਦੀ ਭਿਆਨਕ ਬਿਮਾਰੀ ਹੈ। ਇਹ ਛੂਤ ਦੀ ਭਿਆਨਕ ਬਿਮਾਰੀ ਮਤਲਬ ਕਿ ਅੱਗੇ ਤੋਂ ਅੱਗੇ ਵੀ ਹੋ ਜਾਂਦੀ ਹੈ, ਜਿਹੜੀ ਅੱਗੇ ਫੈਲਦੀ ਹੈ ਛੂਤ ਦੀ ਬਿਮਾਰੀ। ਇੱਕ ਮਨੁੱਖ ਤੋਂ ਦੂਸਰੇ ਮਨੁੱਖ ਨੂੰ ਬਹੁਤ ਜਲਦੀ ਲੱਗ ਜਾਂਦੀ ਆ। ਜਦੋਂ ਅਜੇ ਚੇਚਕ ਦਾ ਇਲਾਜ ਨਹੀਂ ਸੀ ਲੱਭਿਆ ਗਿਆ, ਤੇ ਇਸ ਬਿਮਾਰੀ ਨਾਲ ਹਜ਼ਾਰਾਂ ਲੋਕ ਇੱਕੋ ਵਾਰੀ ਖਤਮ ਹੋ ਜਾਂਦੇ ਸੀ। ਜਦੋਂ ਇਹ ਬਿਮਾਰੀ ਹੁੰਦੀ ਸੀ, ਫੈਲਦੀ ਸੀ ਨਾ, ਤੇ ਇੱਕ ਮਹਾਮਾਰੀ ਵਾਂਗ, ਤੇ ਹਜ਼ਾਰਾਂ ਲੋਕ ਜਿਹੜੇ ਹੈ ਨਾ, ਉਹਦਾ ਸ਼ਿਕਾਰ ਹੋ ਜਾਂਦੇ ਸੀ। ਠੀਕ ਹੈ, ਉਦੋਂ ਖਤਮ ਹੋ ਜਾਂਦੇ ਸੀ ਬਿਮਾਰੀ ਨਾਲ, ਉਦੋਂ ਇਹਦਾ ਇਲਾਜ ਨਹੀਂ ਸੀ। ਬੱਚਿਆਂ ਉੱਤੇ ਇਸ ਬਿਮਾਰੀ ਦਾ ਅਸਰ ਜਲਦੀ ਹੁੰਦਾ ਹੈ। ਇਹ ਬਿਮਾਰੀ ਆਮ ਤੌਰ ਤੇ ਬਰਸਾਤ ਰੁੱਤ ਵਿੱਚ ਹੁੰਦੀ ਹੈ। ਨਿੱਕੇ ਨਿੱਕੇ ਬੱਚਿਆਂ ਤੇ ਇਹਦਾ ਅਸਰ ਜਲਦੀ ਹੋ ਜਾਂਦਾ। ਤੇ ਕਿਹੜੀ ਰੁੱਤ ਵਿੱਚ ਹੁੰਦੀ ਹੈ? ਬਰਸਾਤ ਜਦੋਂ ਹੁੰਦੀ, ਉਦੋਂ ਇਹਦਾ ਜ਼ਿਆਦਾ ਹੋਣ ਦਾ ਵੱਧ ਖਤਰਾ ਹੁੰਦਾ ਹੈ, ਵੱਧ ਚਾਂਸ ਹੁੰਦੇ ਨੇ। ਹੁਣ ਇਸ ਬਿਮਾਰੀ ਨਾਲ ਪਹਿਲਾਂ ਕਈ ਦਿਨ ਬੁਖਾਰ ਰਹਿੰਦਾ ਹੈ। ਪਹਿਲਾਂ ਕਈ ਦਿਨ ਕੀ ਹੁੰਦਾ ਹੈ?
ਫਿਰ ਸਰੀਰ ਤੇ ਦਾਣੇ ਨਿਕਲ ਆਉਂਦੇ ਨੇ, ਨਿੱਕੇ ਨਿੱਕੇ ਦਾਣੇ ਜੇ ਨਿਕਲਣੇ ਸ਼ੁਰੂ ਹੋ ਜਾਂਦੇ ਆ ਸਾਡੇ ਸਰੀਰ ਤੇ। ਦਾਣਿਆਂ ਵਿੱਚ ਪਾਣੀ ਭਰ ਜਾਂਦਾ ਹੈ, ਠੀਕ ਹੈ, ਉਹ ਦਾਣੇ ਫਿਰ ਹੌਲੀ ਹੌਲੀ ਭਰਨੇ ਸ਼ੁਰੂ ਹੋ ਜਾਂਦੇ ਆ। ਇਸ ਬਿਮਾਰੀ ਨਾਲ ਕਈ ਵਾਰ ਰੋਗੀ ਦੀਆਂ ਅੱਖਾਂ ਜਾਂ ਸਰੀਰ ਦਾ ਕੋਈ ਹੋਰ ਅੰਗ ਸਦਾ ਲਈ ਖਰਾਬ ਹੋ ਜਾਂਦਾ ਹੈ। ਇਹ ਇੰਨੀ ਭਿਆਨਕ ਬਿਮਾਰੀ ਆ, ਜਦੋਂ ਇਹ ਆਪਣਾ ਜ਼ੋਰ ਪੂਰਾ ਪਾ ਲੈਂਦੀ ਆ ਨਾ, ਤਾਂ ਕਹਿੰਦੇ ਇਹਦੇ ਨਾਲ ਸਰੀਰ ਦਾ ਕੋਈ ਅੰਗ ਜਾਂ ਅੱਖਾਂ ਜਿਹੜੀਆਂ ਨੇ ਨਾ, ਉਹ ਖਰਾਬ ਹੋ ਜਾਂਦੀਆਂ। ਅੱਗੇ ਉਦਾਹਰਨ ਦਿੱਤੀ ਆ, ਮਹਾਰਾਜਾ ਰਣਜੀਤ ਸਿੰਘ ਜੀ ਦੀ ਸੱਜੀ ਅੱਖ ਇਸੇ ਬਿਮਾਰੀ ਨਾਲ ਬਚਪਨ ਵਿੱਚ ਖਰਾਬ ਹੋ ਗਈ ਸੀ। ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸੱਜੀ ਅੱਖ ਸੀ ਨਾ, ਇਸੇ ਬਿਮਾਰੀ ਦੇ ਕਾਰਨ ਖਰਾਬ ਹੋ ਗਈ ਸੀ। ਉਹ ਇਹ ਬਿਮਾਰੀ ਦੇ ਸ਼ਿਕਾਰ ਹੋ ਗਏ ਸੀ, ਉਹਨਾਂ ਨੂੰ ਬਿਮਾਰੀ ਲੱਗ ਗਈ ਸੀ। ਤੇ ਉਹਨਾਂ ਨੂੰ ਇਹ ਬਿਮਾਰੀ ਕਦੋਂ ਲੱਗੀ ਸੀ? ਬਚਪਨ ਵਿੱਚ। ਕਦੋਂ ਲੱਗੀ ਸੀ?
ਬਚਪਨ ਵਿੱਚ।
ਸਿਆਣੇ ਲੋਕ ਇਸ ਬਿਮਾਰੀ ਦਾ ਇਲਾਜ ਕਰਦੇ ਹਨ। ਜਿਹੜੇ ਸਿਆਣੇ ਲੋਕ ਆ, ਉਹ ਤੇ ਇਹਦਾ ਇਲਾਜ ਕਰਦੇ ਨੇ, ਮਤਲਬ ਕਿ ਕਿਸੇ ਡਾਕਟਰ ਨੂੰ ਦਿਖਾਉਂਦੇ ਆ, ਦਵਾਈ ਲੈਂਦੇ, ਆਪਣਾ ਇਲਾਜ ਕਰਦੇ ਆ। ਪਰੰਤੂ ਵਹਿਮੀ ਅਤੇ ਅਨਪੜ੍ਹ ਲੋਕ ਇਸ ਨੂੰ ਮਾਤਾ ਕਹਿੰਦੇ ਹਨ। ਜਿਹੜੇ ਵਹਿਮੀ ਲੋਕ ਨੇ ਨਾ, ਬਹੁਤ ਵਹਿਮੀ ਲੋਕ ਦੁਨੀਆ ਵਿੱਚ ਪਾਏ ਗਏ ਆ, ਉਹ ਇਸ ਨੂੰ ਕੀ ਕਹਿੰਦੇ ਨੇ? ਮਾਤਾ ਕਹਿੰਦੇ ਨੇ, ਠੀਕ ਹੈ। ਅਨਪੜ੍ਹ ਲੋਕ, ਪੜ੍ਹਾਈ ਤੋਂ ਹੀਣੇ, ਉਹ ਸਮਝਦੇ ਨੇ ਕਿ ਸ਼ੀਤਲਾ ਮਾਤਾ ਆਈ ਹੈ। ਉਹ ਕੀ ਸਮਝਦੇ? ਜਦੋਂ ਸਾਡੇ ਸਰੀਰ ਤੇ, ਮੂੰਹ ਤੇ ਦਾਣੇ ਨਿਕਲ ਜਾਂਦੇ ਨੇ, ਉਹ ਫਿਰ ਆਖਦੇ ਨੇ ਸ਼ੀਤਲਾ ਮਾਤਾ ਆ ਗਈ ਹੈ, ਠੀਕ ਹੈ, ਸ਼ੀਤਲਾ ਮਾਤਾ ਆਈ ਹੈ। ਉਹ ਚੇਚਕ ਨੂੰ ਬਿਮਾਰੀ ਵੀ ਨਹੀਂ ਕਹਿੰਦੇ, ਉਹ ਚੇਚਕ ਨੂੰ ਬਿਮਾਰੀ ਨਹੀਂ ਕਹਿੰਦੇ ਵੀ ਇੱਕ ਬਿਮਾਰੀ ਆ। ਉਹ ਡਰਦੇ ਹਨ ਕਿ ਜੇ ਅਸੀਂ ਬਿਮਾਰੀ ਕਿਹਾ ਤਾਂ ਮਾਤਾ ਨਾਰਾਜ਼ ਹੋ ਜਾਏਗੀ, ਜੇ ਅਸੀਂ ਬਿਮਾਰੀ ਕਿਹਾ ਤੇ ਮਾਤਾ ਕੀ ਹੋ ਜਾਏਗੀ? ਹੁਣ ਕੋਈ ਗੁਰੂ ਜਾਂ ਮਾਤਾ ਏਦਾਂ ਆ ਸਕਦਾ ਹੈ ਵੀ ਸਾਡੇ ਸਰੀਰ ਨੂੰ ਚੰਗੀ ਤਰ੍ਹਾਂ ਦੁੱਖ ਦੇ ਕੇ ਤੇ ਉਹ ਮਾਤਾ ਪ੍ਰਗਟ ਹੋਵੇ? ਏਦਾਂ ਹੋ ਸਕਦਾ ਹੈ? ਠੀਕ ਹੈ, ਇਹ ਸਭ ਇੱਕ ਵਹਿਮ ਭਰਮ ਸੀਗਾ। ਕਹਿੰਦੇ ਉਹ ਬਿਮਾਰੀ ਦਾ ਕੋਈ ਇਲਾਜ ਨਹੀਂ ਕਰਦੇ, ਬਿਮਾਰ ਕੋਲ ਬੈਠ ਕੇ ਦੇਵੀ ਮਾਤਾ ਦੀਆਂ ਭੇਟਾਂ ਗਾਉਂਦੇ ਆ। ਉਹ ਦਵਾਈ ਨਹੀਂ ਲੈਂਦੇ, ਇਲਾਜ ਨਹੀਂ ਕਰਦੇ, ਸਗੋਂ ਜਿਸ ਨੂੰ ਚੇਚਕ ਹੋਈ ਹੁੰਦੀ ਉਹਦੇ ਕੋਲ ਬੈਠ ਕੇ ਕੀ ਗਾਉਂਦੇ ਆ ਮਾਤਾ ਦੀਆਂ? ਕਿ ਉਹ ਮਾਤਾ ਪ੍ਰਗਟ ਹੋਈ ਹੈ, ਮਾਤਾ ਸਾਹਮਣੇ ਆਈ ਹੈ, ਤੇ ਉਹ ਮਾਤਾ ਨੂੰ ਭੇਟਾਂ ਗਾ ਗਾ ਕੇ ਸੁਣਾਉਂਦੇ ਆ। ਸ਼ੀਤਲਾ ਦੇਵੀ ਦੇ ਮੰਦਰ ਬਣਾ ਕੇ ਰੱਖਦੇ ਹਨ। ਇਹ ਮੰਦਰ ਪਾਣੀ ਦੇ ਛੱਪੜਾਂ ਦੇ ਕੰਢੇ ਬਣਾਉਂਦੇ ਹਨ, ਠੀਕ ਹੈ। ਉਹ ਸ਼ੀਤਲਾ ਮਾਤਾ ਦਾ ਮੰਦਰ ਬਣਾਉਂਦੇ ਆ ਤੇ ਇਹ ਪਾਣੀ ਦੇ ਕੰਢੇ ਬਣਾ ਕੇ ਰੱਖਦੇ ਆ। ਮੰਦਰ ਕੋਲੋਂ ਮਿੱਟੀ ਲਿਆਉਂਦੇ ਨੇ, ਜਿਸ ਨੂੰ ਵਹਿਮੀ ਲੋਕ ਸ਼ੀਤਲਾ ਦਾ ਪ੍ਰਸ਼ਾਦ ਸਮਝਦੇ ਨੇ। ਵਹਿਮ ਭਰਮ ਬਹੁਤ ਜ਼ਿਆਦਾ ਹੋਣ ਕਰਕੇ ਮਿੱਟੀ ਨੂੰ ਵੀ ਸ਼ੀਤਲਾ ਮਾਤਾ ਦਾ ਕੀ ਸਮਝਦੇ ਨੇ?
ਮਿੱਟੀ ਨੂੰ ਪਾਣੀ ਨਾਲ ਗਿੱਲੀ ਕਰਕੇ ਬਿਮਾਰ ਦੇ ਦਾਣਿਆਂ ਤੇ ਲਾਉਂਦੇ ਆ। ਉਹ ਮਿੱਟੀ ਨੂੰ ਗਿੱਲੀ ਕਰ ਕਰਕੇ ਪਾਣੀ ਨਾਲ ਜਿੱਥੇ ਜਿੱਥੇ ਦਾਣੇ ਹੋਏ ਹੁੰਦੇ ਆ ਨਾ, ਜਿਹੜੇ ਇੰਨੇ ਵੀ ਵਹਿਮੀ ਲੋਕ ਆ ਦੇਖੋ, ਉਹ ਉੱਥੇ ਉੱਥੇ ਪਾਣੀ, ਉਹ ਮਤਲਬ ਮਿੱਟੀ ਨੂੰ ਲਾਉਂਦੇ ਗਿੱਲੀ ਕਰਕੇ। ਇਸ ਤੋਂ ਬਿਨਾਂ ਹੋਰ ਕੋਈ ਇਲਾਜ ਨਹੀਂ ਕਰਦੇ। ਤੇ ਥੋੜਾ ਜਿਹਾ ਮੈਂ ਵੀ ਦੱਸਦਾ ਵੀ ਕਈ ਲੋਕ ਕੀ ਕੀ ਕਰਦੇ ਆ। ਕਈ ਵਾਰ ਇਹਨਾਂ ਦਾਣਿਆਂ ਨੂੰ ਨਿਕਲਿਆ ਵੇਖ ਕੇ ਨਾ ਉੱਤੇ ਲਾਲ ਰੰਗ ਦੀ ਚੁੰਨੀ ਲਿਆ ਕੇ ਪਾਉਂਦੇ ਆ, ਠੀਕ ਹੈ। ਇਹ ਤੁਸੀਂ ਆਮ ਘਰਾਂ 'ਚ ਦੇਖਿਆ ਹੋਊਗਾ, ਲਾਲ ਕੱਪੜਾ ਪਾਉਂਦੇ ਆ। ਤੇ ਉਸ ਤੋਂ ਬਾਅਦ ਮਾਤਾ ਦਾ ਪ੍ਰਤੀਕ ਮੰਨ ਕੇ ਕਹਿੰਦੇ ਤੜਕਾ ਲੱਗ ਰਿਹਾ ਹੈ, ਬਾਸ਼ਨਾ ਹੈ, ਫਲਾਣਾ ਢਮਕਾਣਾ, ਉਧਰ ਆਪਾਂ ਮਤਲਬ ਕਿ ਉਹਦੇ ਕੋਲ ਨਹੀਂ ਜਾਣਾ, ਇਹ ਨਹੀਂ ਕਰਨਾ, ਠੀਕ ਹੈ। ਮਤਲਬ ਕਿ ਉਹਨੂੰ ਅਸੀਂ ਵਹਿਮ ਭਰਮ ਨਾਲ ਵਾਲੇ ਪਾਸੇ ਤੋਂ ਨਹੀਂ ਸਮਝਣਾ ਹੈਗਾ। ਉਹ ਤੇ ਵੈਸੇ ਅਸੀਂ ਮੰਨ ਸਕਦੇ ਵੀ ਛੂਤ ਦੀ ਬਿਮਾਰੀ ਆ ਤੇ ਕਿਹਾ ਜਾਂਦਾ ਵੀ ਜਿੰਨਾ ਆਪਣਾ ਬਚਾਅ ਹੋਵੇ ਨਾ, ਕੱਲਾ ਜਾਣਾ ਰਵੇ, ਖਾਣੇ ਦੇ ਨੇੜੇ ਨਾ ਜਾਵੇ, ਅੱਗੇ ਤੋਂ ਅੱਗੇ ਨਾ ਫੈਲੇ, ਇਹ ਕੁਝ ਐਸਾ ਸੀ। ਪਰ ਲੋਕਾਂ ਨੇ ਇਹਨੂੰ ਮਾਤਾ ਨਾਲ ਜੋੜਤਾ ਵੀ ਮਾਤਾ ਨਿਕਲੀ ਹੋਈ ਹੈ, ਹੁਣ ਉੱਤੇ ਚੁੰਨੀ ਲੈ ਕੇ ਬਹਿ ਜਾਓ, ਮਾਤਾ ਨਿਕਲੀ ਹੈ, ਹੁਣ ਤੜਕਾ ਨਹੀਂ ਲਾਉਣਾ, ਏਦਾਂ ਓਦਾਂ ਮਾਤਾ ਪ੍ਰਗਟ ਹੋਈ ਹੈ ਨਾ। ਮਤਲਬ ਕਿ ਪਰਹੇਜ਼ ਕਰਨਾ ਜ਼ਰੂਰੀ ਆ, ਪਰ ਵਹਿਮੀ ਤਰੀਕੇ ਨਾਲ ਪਰਹੇਜ਼ ਨਹੀਂ ਕਰਨਾ। ਇਹ ਬਿਮਾਰੀ ਆਮ ਤੌਰ ਤੇ ਬਰਸਾਤ ਰੁੱਤ ਵਿੱਚ ਹੁੰਦੀ ਹੈ। ਇਸ ਲਈ ਜਦੋਂ ਬੱਦਲ ਗੱਜਦੇ ਹਨ, ਗੜਗੜ ਕਰਦੇ ਹਨ, ਤਾਂ ਵਹਿਮੀ ਲੋਕ ਸਮਝਦੇ ਹਨ ਕਿ ਬੱਦਲਾਂ ਦੀ ਇਸ ਆਵਾਜ਼ ਨਾਲ ਮਾਤਾ ਦੇਵੀ ਨਾਰਾਜ਼ ਹੋ ਜਾਏਗੀ। ਉਹ ਹੁਣ ਕੀ ਕਹਿੰਦੇ ਆ ਵੀ ਬੱਦਲ ਆ ਗਿਆ, ਇਹਦੇ ਨਾਲ ਵੀ ਮਾਤਾ ਨੇ ਕੀ ਹੋ ਜਾਣਾ, ਮਤਲਬ ਕਿ ਉਹ ਆਪਣੀ ਮਾਤਾ ਦੀ ਪੂਰੀ ਪ੍ਰਤਪਾਲਣਾ ਕਰਦੇ ਆ ਵੀ ਸਾਡੀ ਮਾਤਾ ਗੁੱਸੇ ਨਾ ਹੋਵੇ, ਸਾਡੀ ਮਾਤਾ ਨਾਰਾਜ਼ ਨਾ ਹੋਵੇ, ਸਾਡੀ ਮਾਤਾ ਹੁਣ ਬਾਹਰ ਪ੍ਰਗਟ ਹੋ ਕੇ ਨਿਕਲੀ ਹੋਈ ਆ ਤੇ ਉਹ ਕਹਿੰਦੇ ਨਾਰਾਜ਼ ਹੋ ਜਾਏਗੀ। ਇਸ ਕਰਕੇ ਛੱਜਾਂ ਵਿੱਚ ਠੀਕਰੀਆਂ ਪਾ ਕੇ ਰੱਖਦੇ ਹਨ। ਜਦੋਂ ਬੱਦਲ ਗੜਗੜ ਕਰਦੇ ਹਨ ਤਾਂ ਛੱਜਾਂ ਦੀਆਂ ਠੀਕਰੀਆਂ ਨੂੰ ਜ਼ੋਰ ਨਾਲ ਖੜਕਾਉਂਦੇ ਆ, ਠੀਕ ਹੈ। ਛੱਜ ਪੁਰਾਣੇ ਸਮਿਆਂ 'ਚ ਜਿਹੜੇ ਅੱਜ ਵੀ ਆਪਾਂ ਕਣਕ ਵਗੈਰਾ ਚੌਲ ਛੱਟਣ ਵਾਸਤੇ ਰੱਖਦੇ ਆ ਛੱਜ, ਉਹਨਾਂ ਵਿੱਚ ਠੀਕਰੀਆਂ ਪਾਉਂਦੇ ਆ। ਠੀਕਰੀਆਂ ਕੋਈ ਵੀ ਹੋ ਜਾਣ ਖੜਕੇ ਵਾਲੀਆਂ। ਫਿਰ ਕੀ ਕਰਦੇ ਆ, ਜਦੋਂ ਬੱਦਲ ਗੜਗੜ ਕਰਦੇ ਤੇ ਛੱਜਾਂ ਦੀਆਂ ਠੀਕਰੀਆਂ ਨੂੰ ਜ਼ੋਰ-ਜ਼ੋਰ ਖੜਕਾਉਂਦੇ ਆ। ਇਸ ਤਰ੍ਹਾਂ ਉਹ ਸਮਝਦੇ ਨੇ ਕਿ ਬੱਦਲਾਂ ਦੇ ਗੱਜਣ ਦੀ ਆਵਾਜ਼ ਮਾਤਾ ਨੂੰ ਨਹੀਂ ਸੁਣਾਈ ਦੇਗੀ, ਕਿ ਮਾਤਾ ਨੂੰ ਆਵਾਜ਼ ਸਾਡੀ ਠੀਕਰੀਆਂ ਦੀ ਸੁਣਾਈ ਦੇਗੀ, ਬੱਦਲਾਂ ਦੀ ਆਵਾਜ਼ ਮਾਤਾ ਨੂੰ ਨਹੀਂ ਸੁਣਾਈ ਦੇਗੀ, ਤੇ ਜਿਸ ਕਰਕੇ ਮਾਤਾ ਸਾਡੇ ਨਾਲ ਨਾਰਾਜ਼ ਨਹੀਂ ਹੋਏਗੀ, ਉਹਨੂੰ ਤੇ ਬੱਦਲਾਂ ਦੀ ਆਵਾਜ਼ ਸੁਣਾਈ ਨਹੀਂ ਦੇਣੀ। ਪਰ ਇਹ ਸਭ ਉਹਨਾਂ ਅਨਪੜ੍ਹ ਲੋਕਾਂ ਦੀ ਅਗਿਆਨਤਾ ਹੀ ਹੈ। ਅਗਿਆਨਤਾ ਦਾ ਮਤਲਬ ਭਲਾ ਕੀ ਹੁੰਦਾ ਹੈ? ਜਿਹਨੂੰ ਗਿਆਨ ਨਾ ਹੋਵੇ, ਹਨੇਰੇ ਵਿੱਚ ਤੁਰਿਆ ਫਿਰੇ ਇਨਸਾਨ। ਕਈ ਲੋਕ ਇਸ ਬਿਮਾਰੀ ਤੋਂ ਬਚਣ ਲਈ ਸ਼ੀਤਲਾ ਦੇ ਮੰਦਿਰ ਜਾਂਦੇ ਹਨ ਤੇ ਦੇਵੀ ਦੇ ਜਗਰਾਤੇ ਵੀ ਕਰਵਾਉਂਦੇ ਹਨ। ਕਈ ਸ਼ੀਤਲਾ ਦੇ ਮੰਦਿਰ ਤੇ ਜਾਂਦੇ ਆ ਤੇ ਦੇਵੀ ਦੇ ਜਗਰਾਤੇ ਵੀ ਕਰਵਾਉਂਦੇ ਆ, ਪਰ ਇਸ ਤਰ੍ਹਾਂ ਕਰਨ ਨਾਲ ਬਿਮਾਰੀ ਦੂਰ ਹੁਣ ਅੱਗੇ ਇਤਿਹਾਸ ਦੇ ਵਿੱਚੋਂ ਦੱਸਿਆ ਹੋਇਆ ਹੈ। ਕਹਿੰਦੇ ਇੱਕ ਵਾਰ ਲਾਹੌਰ ਸ਼ਹਿਰ ਵਿੱਚ ਚੇਚਕ ਦੀ ਬਿਮਾਰੀ ਫੈਲ ਗਈ। ਕਿਹੜੇ ਸ਼ਹਿਰ ਵਿੱਚ ਫੈਲ ਗਈ?
ਲਾਹੌਰ।
ਕਿਹੜੀ ਬਿਮਾਰੀ ਫੈਲ ਗਈ?
ਚੇਚਕ।
ਮਤਲਬ ਕਿ ਦੁਨਿਆਵੀ ਲੋਕਾਂ ਦੀ ਮਾਤਾ ਨਿਕਲ ਆਈ, ਠੀਕ ਹੈ, ਚੇਚਕ ਦੀ ਬਿਮਾਰੀ ਹੋ ਗਈ। ਗਲੀਆਂ ਤੇ ਬਾਜ਼ਾਰ ਲਾਸ਼ਾਂ ਨਾਲ ਭਰ ਗਏ। ਇੰਨੇ ਲੋਕ ਮਰਨ ਲੱਗੇ ਨਾ, ਗਲੀਆਂ ਤੇ ਬਾਜ਼ਾਰ ਲਾਸ਼ਾਂ ਦੇ ਢੇਰ ਲੱਗ ਗਏ, ਇੰਨੀ ਜ਼ਿਆਦਾ ਫੈਲ ਗਈ। ਘਰ ਘਰ ਵਿੱਚ ਇਹ ਬਿਮਾਰੀ ਜ਼ੋਰ ਫੜ ਗਈ। ਗੁਰੂ ਅਰਜਨ ਦੇਵ ਜੀ ਲੋਕਾਂ ਦੀ ਸਹਾਇਤਾ ਕਰਨ ਲਈ ਲਾਹੌਰ ਆਏ। ਜਦੋਂ ਇਹ ਬਿਮਾਰੀ ਪੂਰੇ ਜ਼ੋਰਾਂ ਤੇ ਹੋਈ ਤਾਂ ਕਿਹੜੇ ਗੁਰੂ ਸਾਹਿਬ ਜੀ ਸਹਾਇਤਾ ਕਰਨ ਲਈ ਆਏ?
ਗੁਰੂ ਅਰਜਨ ਦੇਵ ਜੀ।
ਕਿਹੜੀ ਜਗ੍ਹਾ ਤੇ ਆਏ?
ਲਾਹੌਰ।
ਗੁਰੂ ਸਾਹਿਬ ਦੇ ਨਾਲ 1.5 ਸਾਲ ਦੇ ਬਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਮਰ ਕਿੰਨੀ ਸੀ?
1.5 ਸਾਲ।
1.5 ਸਾਲ ਕਿੰਨਾ ਹੁੰਦਾ? ਇੱਕ ਤੇ ਹਾਂ, ਇੱਕ ਤੇ ਅੱਧਾ, ਠੀਕ ਹੈ।
ਅੱਧਾ।
ਇੰਨੇ ਚਿਰ ਦੇ ਸੀ ਗੁਰੂ ਹਰਗੋਬਿੰਦ ਜੀ। ਗੁਰੂ ਹਰਗੋਬਿੰਦ ਜੀ ਕਿਹੜੇ ਗੁਰੂ ਨੇ?
ਛੇਵੇਂ।
ਹਾਂ, ਛੇਵੇਂ ਗੁਰੂ। ਗੁਰੂ ਜੀ ਨੇ ਲੋਕਾਂ ਦੀ ਆਪਣੇ ਹੱਥੀਂ ਬੜੀ ਸੇਵਾ ਕੀਤੀ, ਲੰਗਰ ਲਾ ਦਿੱਤੇ। ਅੱਜ ਵੀ ਆਪਾਂ ਵੇਖਦੇ ਹਾਂ ਨਾ ਵੀ ਜਿੱਥੇ ਕੋਈ ਔਖਾ ਸਮਾਂ ਆਉਂਦਾ ਹੈ, ਹੜ੍ਹ ਆ ਜੇ, ਕਰੋਨਾ ਆ ਜੇ, ਮਹਾਮਾਰੀ ਆ ਜੇ, ਸਿੱਖ ਵਿਚਾਰੇ ਕਿਤਿਓਂ ਵੀ ਪਹੁੰਚਣ ਪਹਿਲਾਂ ਪਹੁੰਚ ਜਾਂਦੇ ਆ ਲੰਗਰ ਲਾਉਣ ਵਾਸਤੇ। ਗੁਰੂ ਸਾਹਿਬ ਜੀ ਨੇ ਉਦੋਂ ਵੀ ਕੀ ਕੀਤਾ? ਲੰਗਰ ਲਾ ਦਿੱਤੇ, ਆਪਣੇ ਹੱਥੀਂ ਸੇਵਾ ਕੀਤੀ, ਮੁਫਤ ਦਵਾਈਆਂ ਵੰਡੀਆਂ ਤੇ ਲੋਕਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ। ਹੁਣ ਗੁਰੂ ਸਾਹਿਬ ਜੀ ਦਵਾਈਆਂ ਵੰਡ ਕੇ ਇੱਕ ਸੰਦੇਸ਼ ਦੇ ਰਹੇ ਸੀ ਕਿ ਇਹ ਮਾਤਾ ਨਹੀਂ ਹੈ, ਇੱਕ ਬਿਮਾਰੀ ਆ। ਗੁਰੂ ਸਾਹਿਬ ਜੀ ਨੇ ਮੁਫਤ ਦਵਾਈਆਂ ਵੰਡੀਆਂ ਤੇ ਲੋਕਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ। ਹੁਣ ਜਿਹਨੂੰ ਦਵਾਈ ਦੀ ਲੋੜ ਆ, ਉਹ ਚੁੰਨੀਆਂ ਨਾਲ ਨਹੀਂ ਠੀਕ ਹੋ ਸਕਦਾ। ਜਿਹੜੀ ਬਿਮਾਰੀ ਆ, ਉਹ ਬਿਮਾਰੀ ਨੇ ਆਪਣੇ ਤਰੀਕੇ ਨਾਲ ਜ਼ੋਰ ਪਾ ਕੇ ਦਵਾਈ ਨਾਲ ਹੀ ਠੀਕ ਹੋਣਾ ਆ। ਸੇਵਾ ਦਾ ਇਹ ਕੰਮ ਕਈ ਮਹੀਨੇ ਚੱਲਦਾ ਰਿਹਾ। ਸੇਵਾ ਦਾ ਇਹ ਕੰਮ ਕਈ ਮਹੀਨੇ ਜਦੋਂ ਗੁਰੂ ਜੀ ਅੰਮ੍ਰਿਤਸਰ ਵਾਪਸ ਆਏ ਤਾਂ ਬਾਲਕ ਗੁਰੂ ਹਰਗੋਬਿੰਦ ਜੀ ਨੂੰ ਵੀ ਚੇਚਕ ਨਿਕਲ ਆਈ।
ਚੱਲਦਾ ਰਿਹਾ।
ਹੁਣ ਗੁਰੂ ਸਾਹਿਬ ਤੇ ਲੋਕਾਂ ਦੀ ਮਦਦ ਕਰਨ ਆਏ ਸੀ, ਪਰ ਹੁਣ ਕੀ ਹੋਇਆ? ਗੁਰੂ ਸਾਹਿਬ ਜੀ ਜਦੋਂ ਅੰਮ੍ਰਿਤਸਰ ਵਾਪਸ ਆਏ ਤੇ ਉਹਨਾਂ ਦੇ ਪੁੱਤਰ ਨੂੰ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਚੇਚਕ ਦੀ ਬਿਮਾਰੀ ਨਿਕਲ ਆਈ, ਠੀਕ ਹੈ। ਕੁਝ ਵਹਿਮੀ ਲੋਕ ਗੁਰੂ ਜੀ ਕੋਲ ਆਏ ਤੇ ਉਹ ਜਿਹੀਆਂ ਸਲਾਹਾਂ ਦਿੱਤੀਆਂ ਜਿਹੋ ਜਿਹੇ ਵਹਿਮ ਉਹ ਆਪ ਕਰਦੇ ਸੀ। ਹੁਣ ਗੁਰੂ ਜੀ ਨੂੰ ਭਲਾ ਕੀ ਕਹਿੰਦੇ ਹੋਣਗੇ ਵੀ ਤੁਹਾਡੇ ਪੁੱਤਰ ਨੂੰ,
ਸੀਤਲਾ ਮਾਤਾ।
ਹਾਂ, ਤੁਹਾਡੇ ਪੁੱਤਰ ਨੂੰ ਵੀ ਮਾਤਾ ਹੋ ਗਈ ਹੈ, ਤੁਹਾਡੇ ਪੁੱਤਰ ਨੂੰ ਵੀ ਮਾਤਾ ਨਿਕਲ ਆਈ।
ਸੀਤਲਾ ਮਾਤਾ।
ਉਹਨੂੰ ਆਪ ਤਾਂ ਵਹਿਮਾਂ ਵਿੱਚ ਪਈ ਹੋਈ ਸੀ, ਗੁਰੂ ਜੀ ਨੂੰ ਵੀ ਕਹਿਣ ਲੱਗੇ। ਕਿਸੇ ਨੇ ਗੁਰੂ ਜੀ ਨੂੰ ਸੀਤਲਾ ਮੰਦਰ ਤੇ ਜਾਣ ਲਈ ਕਿਹਾ, ਕਿਸੇ ਨੇ ਗੁਰੂ ਜੀ ਨੂੰ ਕਿਹਾ ਕਿ ਮੰਦਰ ਤੇ ਜਾਓ, ਪੂਜਾ ਕਰਕੇ ਆਓ। ਗੁਰੂ ਜੀ ਨੇ ਉਹਨਾਂ ਵਹਿਮੀ ਲੋਕਾਂ ਨੂੰ ਸਮਝਾਇਆ ਕਿ ਚੇਚਕ ਇੱਕ ਬਿਮਾਰੀ ਹੈ। ਗੁਰੂ ਸਾਹਿਬ ਜੀ ਨੇ ਕੀ ਸਮਝਾਇਆ? ਚੇਚਕ ਇੱਕ
ਬਿਮਾਰੀ ਹੈ।
ਇਹ ਕੋਈ ਮਾਤਾ ਜਾਂ ਦੇਵੀ ਹਾਂ, ਇਹ ਕੋਈ ਮਾਤਾ ਜਾਂ ਦੇਵੀ ਨਹੀਂ, ਇਸ ਲਈ ਸਾਨੂੰ ਇਸ ਦਾ ਇਲਾਜ ਕਰਨਾ ਚਾਹੀਦਾ ਹੈ।
ਨਹੀਂ ਹੈ।
ਸਾਨੂੰ ਇਹਦਾ ਕੀ ਕਰਨਾ ਚਾਹੀਦਾ ਹੈ?
ਇਲਾਜ।
ਸਾਨੂੰ ਵਾਹਿਗੁਰੂ ਦੇ ਭਾਣੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਵਾਹਿਗੁਰੂ ਦੇ ਭਾਣੇ ਵਿੱਚ
ਖੁਸ਼
ਦੁੱਖ ਸੁੱਖ ਉਸ ਵਾਹਿਗੁਰੂ ਦੇ ਹੁਕਮ ਵਿੱਚ ਆਉਂਦੇ ਹਨ। ਦੁੱਖ ਸੁੱਖ ਉਸ ਵਾਹਿਗੁਰੂ ਦੇ ਹੁਕਮ ਵਿੱਚ
ਆਉਂਦੇ ਹਨ।
ਗੁਰੂ ਸਾਹਿਬ ਨੇ ਸ਼ੀਤਲਾ ਦੇ ਖੰਡਨ ਬਾਰੇ ਕਈ ਸ਼ਬਦ ਵੀ ਉਚਾਰਨ ਕੀਤੇ। ਗੁਰੂ ਸਾਹਿਬ ਜੀ ਨੇ ਖੰਡਨ ਕਰਦਿਆਂ ਹੋਇਆਂ ਵੀ ਸ਼ੀਤਲਾ ਇਹ ਕੋਈ ਮਾਤਾ ਨਹੀਂ ਨਿਕਲੀ, ਇਸ ਦੇ ਬਾਰੇ ਗੁਰੂ ਸਾਹਿਬ ਜੀ ਨੇ ਸ਼ਬਦ ਵੀ ਉਚਾਰਨ ਕੀਤੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ
ਦਰਜ ਹਨ।
ਹੁਣ ਆਪਾਂ ਪਹਿਲਾਂ ਉਹ ਸ਼ਬਦ ਵੀ ਪੜ੍ਹਦੇ ਹਾਂ, ਪਹਿਲਾਂ ਵੀ ਪੜ੍ਹਿਆ ਸੀ, ਹਨਾ। ਨੇਤਰ ਪ੍ਰਗਾਸ
ਨੇਤਰ ਪ੍ਰਗਾਸ
ਕੀਆ ਗੁਰਦੇਵ।
ਕੀਆ ਗੁਰਦੇਵ।
ਇਹ ਨਾ ਗੌੜੀ ਰਾਗ ਦੇ ਵਿੱਚ ਹੈ, ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਨੇਤਰ ਪ੍ਰਗਾਸ
ਨੇਤਰ ਪ੍ਰਗਾਸ
ਕੀਆ ਗੁਰਦੇਵ
ਕੀਆ ਗੁਰਦੇਵ।
ਭਰਮ ਗਏ
ਭਰਮ ਗਏ
ਪੂਰਨ ਭਈ ਸੇਵ।
ਪੂਰਨ ਭਈ ਸੇਵ।
ਰਹਾਉ।
ਰਹਾਉ।
ਸੀਤਲਾ ਤੇ ਰਖਿਆ ਬਿਹਾਰੀ।
ਸੀਤਲਾ ਤੇ ਰਖਿਆ ਬਿਹਾਰੀ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ।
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 ਨਾਨਕ
ਨਾਨਕ
ਨਾਮ ਜਪੈ ਸੋ ਜੀਵੈ।
ਨਾਮ ਜਪੈ ਸੋ ਜੀਵੈ।
ਨਾਮ ਜਪੈ ਸੋ ਜੀਵੈ।
ਨਾਮ ਜਪੈ ਸੋ ਜੀਵੈ।
ਸਾਧ ਸੰਗ ਹਰ ਅੰਮ੍ਰਿਤ ਪੀਵੈ।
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 ਤੇ ਇਹ ਗੁਰੂ ਸਾਹਿਬ ਜੀ ਨੇ ਬਾਣੀ ਰਾਹੀਂ ਸਮਝਾਇਆ, ਇਹ ਕੋਈ ਬਿਮਾਰੀ ਨਹੀਂ ਹੈ, ਠੀਕ ਹੈ। ਇਸ ਕਰਕੇ ਗੁਰੂ ਸਾਨੂੰ ਮੱਤ ਦੇਣ ਵਾਲਾ, ਬਚਾਉਣ ਵਾਲਾ ਹੈ, ਸਾਨੂੰ ਸੋਝੀ ਦੇਣ ਵਾਲਾ। ਅੱਜ ਕੱਲ ਇਸ ਬਿਮਾਰੀ ਦੇ ਟੀਕੇ ਵੀ ਲਾਏ ਜਾਂਦੇ ਆ, ਬੱਚਿਆਂ ਨੂੰ ਵੀ ਲੱਗਦੇ ਆ, ਠੀਕ ਹੈ। ਤੇ ਅੱਜ ਤੱਕ ਕਈ ਤਰ੍ਹਾਂ ਦੇ ਟੀਕੇ ਆ, ਬੱਚੇ ਨੂੰ ਜਨਮ ਤੋਂ ਬਾਅਦ ਛੇਤੀ ਲੱਗਣੇ ਸ਼ੁਰੂ ਹੋ ਜਾਂਦੇ ਆ। ਜੇ ਆਪਾਂ ਉਹ ਸਮੇਂ-ਸਮੇਂ ਤੇ ਲਵਾਉਂਦੇ ਰਹੀਏ ਸਲਾਹ ਨਾਲ ਡਾਕਟਰ ਦੀ ਨਾਲ, ਤੇ ਫਿਰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਭਾਰਤ ਵਿੱਚ ਇਹ ਬਿਮਾਰੀ ਖਤਮ ਹੋ ਚੁੱਕੀ ਹੈ। ਭਾਰਤ ਵਿੱਚ ਇਹ ਬਿਮਾਰੀ
ਖਤਮ ਹੋ ਚੁੱਕੀ ਹੈ।
ਹੁਣ ਤਾਂ ਸਰਕਾਰ ਵੱਲੋਂ ਚੇਚਕ ਦੀ ਬਿਮਾਰੀ ਦਾ ਪਤਾ ਦੱਸਣ ਵਾਲੇ ਨੂੰ ਵੀ ਇਨਾਮ ਦਿੱਤਾ ਜਾਂਦਾ ਹੈ। ਜਿਹੜਾ ਦੱਸੇ ਨਾ ਚੇਚਕ ਦੀ ਬਿਮਾਰੀ ਹੈ, ਤੇ ਕਹਿੰਦੇ ਸਰਕਾਰ ਵੱਲੋਂ ਉਹਨਾਂ ਨੂੰ ਵੀ ਇਨਾਮ ਦਿੱਤਾ ਜਾਂਦਾ ਹੈ। ਫਿਰ ਵੀ ਕੋਈ ਬਿਮਾਰੀ ਨਹੀਂ ਲੱਭਦਾ, ਫਿਰ ਵੀ ਕੋਈ ਬਿਮਾਰੀ ਨੂੰ ਜਦੋਂ ਤੱਕ ਅੰਧ ਵਿਸ਼ਵਾਸੀ ਲੋਕ ਚੇਚਕ ਨੂੰ ਸ਼ੀਤਲਾ ਜਾਂ ਮਾਤਾ ਸਮਝ ਕੇ ਇਸ ਦੀ ਪੂਜਾ ਕਰਦੇ ਰਹੇ, ਲੱਖਾਂ ਲੋਕ ਇਸ ਨਾਲ ਮਰਦੇ ਰਹੇ ਆ।
ਨਹੀਂ ਲੱਭਦਾ।
ਜਦੋਂ ਤੱਕ ਲੋਕ ਇਹ ਕਹਿੰਦੇ ਸੀ ਨਾ ਇਹ ਮਾਤਾ ਹੈ, ਇਹ ਆ ਕੁਛ ਹੈ, ਸ਼ੀਤਲਾ ਮਾਤਾ ਪ੍ਰਗਟ ਹੋਈ ਆ, ਪੂਜਾ ਕਰਦੇ ਸੀ ਚੇਚਕ ਦੀ, ਉਦੋਂ ਕਹਿੰਦੇ ਲੱਖਾਂ ਲੋਕ ਜਿਹੜੇ ਆ ਮਰਦੇ ਰਹੇ ਆ। ਹੁਣ ਜਦੋਂ ਸਭ ਨੂੰ ਪਤਾ ਲੱਗ ਗਿਆ ਕਿ ਸ਼ੀਤਲਾ ਮਾਤਾ ਨਹੀਂ, ਇੱਕ ਛੂਤ ਦੀ ਬਿਮਾਰੀ ਹੈ, ਸ਼ੀਤਲਾ ਮਾਤਾ ਇਹ ਇੱਕ ਛੂਤ ਦੀ ਜਿਸ ਦਾ ਇਲਾਜ ਹੋ ਸਕਦਾ ਹੈ ਤਾਂ ਕੋਈ ਬਿਮਾਰੀ ਨਹੀਂ ਲੱਭਦਾ।
ਨਹੀਂ ਹੈ,
ਹੁਣ ਤਾਂ ਇਸ ਦਾ ਇਲਾਜ ਵੀ ਹੋ ਸਕਦਾ ਹੈ, ਫਿਰ ਵੀ ਕੋਈ ਬਿਮਾਰੀ ਠੀਕ ਹੈ।
ਨਹੀਂ ਲੱਭਦਾ।
ਤੇ ਪਹਿਲਾਂ ਲੋਕ ਵਹਿਮ ਭਰਮ ਕਰਦੇ ਸੀ, ਇਸ ਕਰਕੇ ਇਹ ਸਾਰੇ ਵਹਿਮ ਭਰਮ ਨੇ ਕਿ ਮਾਤਾ ਨਿਕਲੀ ਹੈ, ਏਦਾਂ ਹੋ ਗਿਆ, ਜਦੋਂ ਦਾਣੇ ਨਿਕਲਣੇ ਸ਼ੁਰੂ ਹੋ ਜਾਂਦੇ ਆ, ਮਤਲਬ ਕਿ ਸਾਨੂੰ ਡਾਕਟਰ ਵੀ ਇੱਕ ਸਲਾਹ ਦਿੰਦੇ ਆ ਕਿ ਤੁਸੀਂ ਪਰਹੇਜ਼ ਕਰੋ। ਜਿਹੜੀ ਛੂਤ ਦੀ ਬਿਮਾਰੀ, ਛੂਤ ਦੀਆਂ ਹੋਰ ਵੀ ਕਈ ਬਿਮਾਰੀਆਂ ਹੁੰਦੀਆਂ ਆ, ਕਈ ਵਾਰੀ ਆਪਾਂ ਨੂੰ ਜ਼ੁਕਾਮ, ਖਾਂਸੀ, ਇਹ ਵੀ ਛੂਤ ਦੀ ਬਿਮਾਰੀ ਕਈ ਵਾਰ ਹੋ ਜਾਂਦੀ, ਫੈਲਦੀ ਆ। ਉਹਦੇ ਲਈ ਹੁੰਦਾ ਕਿ ਪਰਹੇਜ਼ ਰੱਖੋ। ਚੇਚਕ ਦੇ ਦਾਣੇ ਨਿਕਲਦੇ ਆ ਤੇ ਡਾਕਟਰ ਤੇ ਵੈਸੇ ਹੀ ਕਹਿੰਦੇ ਆ ਨਾਰਮਲ ਵੀ ਤੁਸੀਂ ਨਾ ਛੂਤ ਦੀ ਬਿਮਾਰੀ ਪਰਹੇਜ਼ ਰੱਖੋ, ਤੇ ਲੋਕ ਰੌਲਾ ਪਾ ਦਿੰਦੇ ਆ, ਮਾਤਾ ਨਿਕਲੀ ਐ, ਉਹਦੇ ਮੱਥੇ ਨਹੀਂ ਲੱਗਣਾ, ਉਹਦੇ ਕੋਲ ਨਹੀਂ ਜਾਣਾ, ਆ ਹੋ ਜਾਊਗਾ, ਠੀਕ ਹੈ। ਇਹ ਭਰਮ ਆ। ਤੇ ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਬਿਮਾਰੀ ਨੂੰ ਲੋਕ ਨਾ ਬਿਮਾਰੀ ਨੂੰ ਬਿਮਾਰੀ ਨਹੀਂ ਸਮਝਦੇ ਸੀ, ਮਾਤਾ ਮਾਤਾ ਸਮਝ ਕੇ ਕੰਮ ਵਧਾ ਲੈਂਦੇ ਸੀਗੇ, ਫਿਰ ਲੱਖਾਂ ਲੋਕ ਮਰਨ ਲੱਗ ਪੈਂਦੇ ਸੀ। ਲੋਕ ਪੂਜਾ ਕਰੀ ਜਾਂਦੇ ਸੀ। ਹੁਣ ਮੂੰਹ ਸਾਰਾ ਦਾਣਿਆਂ ਨਾਲ ਭਰਿਆ ਹੋਵੇ ਤੇ ਮੈਂ ਚੁੰਨੀ ਲੈ ਕੇ ਬੈਠਾ ਰਵਾਂ ਵੀ ਮੈਨੂੰ ਤਾਂ ਸ਼ੀਤਲਾ ਮਾਤਾ ਨਿਕਲੀ ਆ, ਠੀਕ ਹੈ, ਇਹ ਹੁਣ ਪਾਸੇ ਹੋਊਗੀ, ਤੇ ਉਹ ਕੀ ਮੈਂ ਫਿਰ ਆਪ ਹੀ ਆਪਣੇ ਮਰਨ ਵਾਲੇ ਕੰਮ ਕਰ ਰਿਹਾ, ਮੈਂ ਬਚਣਾ ਹੀ ਨਹੀਂ ਚਾਹੁੰਦਾ। ਮੇਰੇ ਕੋਲ ਕੋਈ ਡਾਕਟਰ ਆਇਆ, ਉਹ ਕਹਿੰਦਾ ਵੀ ਚੇਚਕ ਹੈ, ਹੁਣ ਮੈਂ ਕਹੂੰਗਾ ਨਾ ਜੀ ਨਾ, ਇਹ ਤਾਂ ਮੇਰੀ ਮਾਤਾ ਹੈ, ਪਾਸੇ ਹੋ ਜਾਓ, ਮੈਨੂੰ ਤਾਂ ਸ਼ੀਤਲਾ ਮਾਤਾ ਨਿਕਲੀ ਹੈ, ਮੈਂ ਤਾਂ ਮੰਦਿਰ ਜਾਣਾ ਹੈ, ਡਾਕਟਰ ਕੋਲ ਨਹੀਂ ਜਾਣਾ, ਮੰਦਿਰ 'ਚ ਜਾ ਕੇ 100 ਰੁਪਇਆ ਰੱਖ ਦੂੰਗਾ, ਉਹ 100 ਦੀ ਦਵਾਈ ਨਹੀਂ ਲੈਣੀ ਚੇਚਕ ਦੀ, ਠੀਕ ਹੈ। ਤੇ ਜਦੋਂ ਬਹੁਤਾ ਜ਼ਿਆਦਾ ਕੰਮ ਵਧਣ ਲੱਗ ਗਿਆ, ਫਿਰ ਵੀ ਕਈ ਸਲਾਹ ਦੇਣ ਲੱਗੇ। ਪਹਿਲਾਂ ਤਾਂ ਉਹਨੂੰ ਮਾਤਾ ਮਾਤਾ ਕਹਿ ਕੇ ਵਡਿਆ ਲਿਆ, ਤੇ ਹੁਣ ਜਦੋਂ ਆ ਪੂਰਾ ਹਾਵੀ ਹੋ ਗਈ, ਹੁਣ ਜ਼ਿਆਦਾ ਜ਼ੋਰ ਵਿਖਾ ਦਿੱਤਾ, ਤੇ ਫਿਰ ਫਰਕ ਪੈਣਾ ਹੀ ਨਹੀਂ ਹੈ ਨਾ। ਇਸ ਕਰਕੇ ਬਿਮਾਰੀ ਦਾ ਇਲਾਜ ਬਿਮਾਰੀ ਦੇ ਤਰੀਕੇ ਨਾਲ ਹੀ ਕੀਤਾ ਜਾ ਸਕਦਾ ਹੈ। ਥਾਂ ਥਾਂ ਤੇ ਡਾਕਟਰ ਖੁੱਲੇ ਹੈ, ਆ ਹਸਪਤਾਲ ਖੁੱਲੇ ਹੈ। ਹੁਣ ਜਿੰਨਿਆਂ ਨੂੰ ਚੇਚਕ ਦੀ ਬਿਮਾਰੀ ਹੁੰਦੀ ਆ, ਹਸਪਤਾਲਾਂ 'ਚ ਗਏ ਆ, ਹੁਣ ਡਾਕਟਰ ਉੱਥੇ ਲਾਲ ਚੁੰਨੀਆਂ ਲਿਆ ਕੇ ਰੱਖ ਲੈਣ ਵੀ ਕਿਸੇ ਨੂੰ ਟੀਕਾ ਦਵਾਈ ਦੀ ਲੋੜ ਨਹੀਂ ਹੈ, ਆਓ ਆਪਾਂ ਸਾਰੇ ਇਕੱਠੇ ਹੋ ਕੇ ਮੰਦਿਰ ਚੱਲਦੇ ਆ। ਏਦਾਂ ਬਿਮਾਰੀ ਠੀਕ ਹੋ ਸਕਦੀ ਹੈ? ਚਲੋ ਸਾਰੇ ਮੇਰੀ ਗੱਲ ਸੁਣੋ, ਦਵਾਈਆਂ ਕਿੰਨੀਆਂ ਮਹਿੰਗੀਆਂ। ਜੇ ਚੇਚਕ ਮਿੱਟੀ ਲਾਉਣ ਨਾਲ ਹਟਦੀ ਹੁੰਦੀ ਤੇ ਡਾਕਟਰ ਤਾਂ ਦਰਿਆ ਦੇ ਕੰਢਿਆਂ ਤੋਂ ਏਡੇ ਏਡੇ ਡੱਬੇ ਭਰ ਕੇ ਲਿਆ ਕੇ ਹਸਪਤਾਲਾਂ 'ਚ ਰੱਖ ਲੈਂਦੇ ਆ ਨਾ। ਤੇ ਡਾਕਟਰ ਜੇ ਕਹਿ ਦਿੰਦੇ ਇਹ ਤਾਂ ਦਵਾਈ ਆ, ਤੇ ਲੋਕਾਂ ਨੇ ਡਾਕਟਰ ਦੀ ਗੱਲ ਮੰਨ ਕੇ ਲਾਉਣ ਵੀ ਲੱਗ ਪੈਣਾ ਸੀ ਵੀ ਇਹਦੇ ਨਾਲ ਫਰਕ ਪੈ ਜਾਣਾ, ਹਨਾ। ਜੇ ਇਹ ਚੀਜ਼ਾਂ ਏਦਾਂ ਖਤਮ ਹੁੰਦੀਆਂ ਹੁੰਦੀਆਂ ਤਾਂ ਫਿਰ ਦਵਾਈਆਂ ਦੀ ਲੋੜ ਨਹੀਂ ਪੈਣੀ ਸੀ। ਤੇ ਦੇਖੋ ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰ ਦਾ ਇਲਾਜ ਕਰਵਾਇਆ, ਉਹਨਾਂ ਪਿੱਛੇ ਨਹੀਂ ਲੱਗੇ। ਤੇ ਗੁਰੂ ਸਾਹਿਬ ਜੀ ਨੇ ਦਵਾਈਆਂ ਵੰਡਣੀਆਂ ਇਸੇ ਕਰਕੇ ਸ਼ੁਰੂ ਕੀਤੀਆਂ ਸੀ ਵੀ ਭਰਮ ਵਿੱਚ ਪਏ ਲੋਕੋ ਨਿਕਲੋ, ਤੁਸੀਂ ਆਪਣੇ ਪਰਿਵਾਰਾਂ ਦੇ ਪਰਿਵਾਰ ਨਸ਼ਟ ਕਰਵਾ ਰਹੇ ਹੋ। ਠੀਕ ਹੈ ਜੀ। ਇਸ ਭਾਵ ਕਿ ਗੁਰੂ ਸਾਹਿਬ ਜੀ ਦੇ ਜੀਵਨ ਦੀ ਇਸ ਘਟਨਾ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਆ? ਚੇਚਕ ਇੱਕ ਬਿਮਾਰੀ ਹੈ, ਚੇਚਕ ਇੱਕ
ਬਿਮਾਰੀ ਹੈ
ਜਿਸ ਦਾ ਪੂਰਨ ਇਲਾਜ ਹੋ ਸਕਦਾ ਹੈ। ਪੂਰਨ ਤੋਂ ਭਾਵ ਪੂਰਾ, ਠੀਕ ਹੈ, ਚੰਗੀ ਤਰ੍ਹਾਂ ਫਰਕ ਪੈ ਸਕਦਾ ਹੈ। ਹੁਣ ਕੋਈ ਪੀਜੀਆਈ ਡਾਕਟਰ ਕਵੇ ਭਾਈ ਤੁਹਾਨੂੰ ਕੈਂਸਰ ਆ ਫਲਾਣਾ, ਮੈਂ ਤੁਹਾਨੂੰ ਬਚਾ ਸਕਦਾ, ਆਪਾਂ ਭੱਜ ਕੇ ਜਾਵਾਂਗੇ ਨਾ। ਤੇ ਗੁਰੂ ਸਾਹਿਬ ਜੀ ਕਹਿੰਦੇ ਇਸ ਦਾ ਪੂਰਨ ਇਲਾਜ ਹੈ। ਇਹ ਸ਼ੀਤਲਾ ਮਾਤਾ ਜਾਂ ਦੇਵੀ ਨਹੀਂ ਹੈ, ਇਹ ਸ਼ੀਤਲਾ ਮਾਤਾ ਜਾਂ ਦੇਵੀ ਦੇਵੀ ਦੇਵਤਿਆਂ ਦੀ ਕੋਈ ਹੱਦ ਨਹੀਂ, ਕੋਈ ਵੀ ਹੱਦ ਬੰਨਾ ਨਹੀਂ ਹੈ।
ਨਹੀਂ ਹੈ।
ਦੇਖੋ ਲੋਕ ਦਾਣਿਆਂ ਨੂੰ ਵੀ ਮਾਤਾ ਬਣਾ ਕੇ ਪੂਜੀ ਜਾਂਦੇ ਆ, ਕੋਈ ਹੱਦ ਬੰਨਾ ਨਹੀਂ ਹੈ ਪੂਜਾ ਕਰਨ ਦਾ। ਦੇਵੀ ਦੇਵਤਿਆਂ ਅੱਗੇ ਨੱਕ ਰਗੜਨ ਦੀ ਥਾਂ ਕੇਵਲ ਵਾਹਿਗੁਰੂ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ। ਦੇਵੀ ਦੇਵਤਿਆਂ ਅੱਗੇ ਨੱਕ ਰਗੜਨ ਦੀ ਥਾਂ ਤੇ ਸਾਨੂੰ ਕਿੱਥੇ ਭਰੋਸਾ ਰੱਖਣਾ ਚਾਹੀਦਾ ਹੈ?
ਵਾਹਿਗੁਰੂ ਜੀ ਤੇ।
ਸਮਝ ਆ ਗਈ ਸਾਰਿਆਂ ਨੂੰ? ਦੋ ਤਿੰਨ ਬੱਚੇ ਜਵਾਬ ਦੇ ਦਿਓ। ਤੇ ਜਵਾਬ ਮੈਨੂੰ ਇਸ ਇਤਿਹਾਸ ਦੀ ਜਿਹੜੀ ਆਪਾਂ ਅੱਜ ਪੜ੍ਹਿਆ ਹੈ ਘਟਨਾ, ਇਹਦੇ ਰਾਹੀਂ ਮਿਲਣਾ ਚਾਹੀਦਾ ਹੈ। ਜਵਾਬ ਇਹਦੇ ਮੁਤਾਬਕ ਦੇਣਾ ਚਾਹੀਦਾ ਹੈ। ਇੱਥੇ ਮੈਂ ਅੱਜ ਕਿਤੇ ਨਹੀਂ ਪੜ੍ਹਾਇਆ ਮਾਤਾ ਪਿਤਾ ਦੇ ਆਗਿਆ ਦਾ ਪਾਲਣ ਕਰਨਾ ਚਾਹੀਦਾ ਹੈ। ਜੋ ਇਤਿਹਾਸ ਕਹਿੰਦਾ ਉਹਦੇ ਮੁਤਾਬਕ ਸੁਣਾਓ। ਜਿਹੜੇ ਬੱਚੇ ਨੂੰ ਪਤਾ ਲੱਗਿਆ ਜਵਾਬ ਦਿਓ ਉੱਚੀ ਆਵਾਜ਼ ਦੇ ਵਿੱਚ। ਦੀਪਿਕਾ।
ਦੀਪਿਕਾ ਕੌਰ।
ਚੇਚਕ ਇੱਕ ਬਿਮਾਰੀ ਹੈ ਤੇ ਇਸ ਦਾ ਪੂਰਨ ਇਲਾਜ ਹੋ ਸਕਦਾ ਹੈ। ਸਾਨੂੰ ਕਿਸੇ ਵੀ ਬ੍ਰਹਮਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਕਿ ਚੇਚਕ ਸ਼ੀਤਲਾ ਮਾਤਾ ਹੈ ਜਾਂ ਫਿਰ ਕੋਈ ਦੇਵੀ ਹੈ। ਸਾਨੂੰ ਇਸ ਦਾ ਪੂਰਨ ਇਲਾਜ ਕਰਵਾਉਣਾ ਚਾਹੀਦਾ ਹੈ ਤੇ ਇਸ ਕਰਕੇ ਅਸੀਂ ਜਿੰਦਾ ਵੀ ਰਹਿ ਸਕਦੇ ਹਾਂ। ਜੇ ਅਸੀਂ ਮਾਤਾ ਦੀ ਪੂਜਾ ਕਰਨ ਲੱਗ ਪਈ ਤੇ ਸਾਡੇ ਨਾਲ ਕਿਸੇ ਹੋਰ ਨੂੰ ਵੀ ਬਿਮਾਰੀ ਪੈ ਸਕਦੀ ਹੈ।
ਠੀਕ ਹੈ, ਸ਼ਾਬਾਸ਼। ਹੋਰ ਕੋਈ ਬੱਚਾ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ।
ਸਰ ਜੀ, ਆਪਾਂ ਇਸ ਇਤਿਹਾਸ ਤੋਂ ਜਾਣੂ ਮਤਲਬ ਕਿ ਪਤਾ ਲੱਗਾ ਕਿ ਮਤਲਬ ਯਾਨੀ ਕਿ ਦੁੱਖ ਦਾ ਇੱਕ ਟਾਈਮ ਹੁੰਦਾ ਆ। ਜੇ ਕੋਈ ਬਿਮਾਰੀ ਹੋਈ ਆ ਤਾਂ ਉਹਦਾ ਇਲਾਜ ਕਰਾਉਣਾ ਚਾਹੀਦਾ ਹੈ। ਜਿੱਦਾਂ ਕਿ ਆਹ ਛੋਟੇ ਛੋਟੇ ਦਾਣਿਆਂ ਨੂੰ ਲੋਕਾਂ ਨੇ ਦੇਵੀ ਕਹਿ ਕੇ ਬੁਲਾਉਣਾ ਸ਼ੁਰੂ ਕਰਤਾ। ਜੇ ਗੁਰੂ ਸਾਹਿਬ ਵੀ ਇਹ ਚੀਜ਼ਾਂ 'ਚ ਮੰਨਦੇ ਹੁੰਦੇ ਤਾਂ ਅੱਜ ਉਹ ਆਪਣੇ ਬੱਚੇ ਨੂੰ ਨਹੀਂ ਬਚਾ ਸਕਦੇ ਸੀਗੇ, ਜੇ ਉਹ ਇਹ ਵਹਿਮ ਭਰਮ ਕਰਦੇ ਤਾਂ। ਇਸ ਲਈ ਸਾਨੂੰ ਵੀ ਚਾਹੀਦਾ ਹੈ ਕਿ ਆਪਾਂ ਨੂੰ ਕਹਿੰਦੇ ਆ ਬਿਮਾਰੀ ਨੂੰ ਬਿਮਾਰੀ ਦੇ ਤਰੀਕੇ ਨਾਲ ਸਹੀ ਕਰੀਏ, ਨਾ ਕਿ ਅੱਜ ਕੱਲ੍ਹ ਜਿੱਦਾਂ ਵਹਿਮ ਕਰਦੇ ਆ ਉਸ ਤਰੀਕੇ ਨਾਲ ਸਮਝੀਏ।
ਸ਼ਾਬਾਸ਼। ਕੋਈ ਹੋਰ ਬੱਚਾ ਮੁੰਡਿਆਂ ਵਿੱਚੋਂ ਕੁਛ ਵੀ ਪਤਾ ਲੱਗਿਆ, ਕੋਈ ਇੱਕ ਇੱਕ ਦੋ ਦੋ ਗੱਲਾਂ ਦੱਸ ਦਿਓ। ਜਸਕਰਨ ਸਿੰਘ।
ਜੀ, ਸ਼ੀਤਲਾ ਇੱਕ ਦੇਵੀ ਇੱਕ ਬਿਮਾਰੀ ਹੈ, ਜਿੱਦਾਂ ਕਈ ਲੋਕ ਕਹਿੰਦੇ ਆ ਉਹ ਮਾਤਾ ਹੈ ਜਾਂ ਦੇਵੀ ਹੈ। ਇਹਦਾ ਪੂਰਨ ਇਲਾਜ ਕਰਾਉਣਾ ਚਾਹੀਦਾ ਆਪਾਂ ਨੂੰ, ਏਦਾਂ ਮੰਦਰਾਂ ਜਾ ਕੇ ਪੂਜਾ ਨਹੀਂ ਕਰਨੀ ਚਾਹੀਦੀ।
ਹਾਂਜੀ ਹਾਂ, ਬਿਲਕੁਲ। ਹਾਂਜੀ ਪੁਨੀਤ।
ਹਾਂਜੀ ਬੇਟਾ।
ਹਾਂਜੀ, ਆ ਗਿਆ ਸਮਝ ਸਾਰਿਆਂ ਨੂੰ? ਇਹ ਕੋਈ ਮਾਤਾ ਨਹੀਂ ਹੈ, ਇਹ ਬਿਮਾਰੀ ਹੈ। ਤੇ ਬਿਮਾਰੀ ਦੀ ਸਾਨੂੰ, ਮਤਲਬ ਅਸੀਂ ਇਹ ਨਹੀਂ ਕਹਿਣਾ ਹੈਗਾ ਵੀ ਸਾਨੂੰ ਦੇਵੀ ਦੀ ਪੂਜਾ ਨਹੀਂ ਕਰਨੀ ਚਾਹੀਦੀ। ਆਪਾਂ ਕਿਸੇ ਦੇ ਖਿਲਾਫ ਨਹੀਂ ਚੱਲਣਾ, ਠੀਕ ਆ? ਆਪਾਂ ਇਹ ਸਮਝਾ ਰਹੇ ਹਾਂ ਅੱਜ ਦੇ ਚੈਪਟਰ ਵਿੱਚੋਂ, ਜਿਹੜੇ ਲੋਕ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਉਹਨਾਂ ਨੂੰ ਮੁਬਾਰਕ ਹੈ, ਕੋਈ ਕੁਛ ਕਰਦਾ ਹੈ। ਮਤਲਬ ਆਪਾਂ ਇਹ ਅੱਜ ਦੇ ਚੈਪਟਰ 'ਚ ਸਮਝਿਆ ਵੀ ਇਸ ਬਿਮਾਰੀ ਨੂੰ ਦੇਵੀ ਬਣਾ ਕੇ ਨਹੀਂ ਪੂਜਣਾ ਚਾਹੀਦਾ। ਇੱਕ ਬਿਮਾਰੀ ਆ ਤੇ ਬਿਮਾਰੀ ਦਾ ਇਲਾਜ ਬਿਮਾਰੀ ਦੇ ਤਰੀਕੇ ਨਾਲ ਹੀ ਕੀਤਾ ਜਾ ਸਕਦਾ ਹੈ। ਥਾਂ ਥਾਂ ਤੇ ਡਾਕਟਰ ਨੇ, ਉਹ ਇਲਾਜ ਕਰ ਸਕਦੇ ਹੈ। ਇਸ ਕਰਕੇ ਤੁਸੀਂ ਵੀ ਸਾਰਿਆਂ ਨੇ ਸਾਡਾ ਪੜ੍ਹਨ ਦਾ ਲਾਭ ਤਾਂ ਜੇ ਸਾਡੇ ਘਰ ਵਿੱਚ ਕਿਸੇ ਨੂੰ ਇਹ ਹੁੰਦੀ ਬਿਮਾਰੀ, ਇੰਗਲਿਸ਼ ਵਿੱਚ ਭਲਾ ਇਹਨੂੰ ਕੀ ਆਖਦੇ ਨੇ? ਸਾਰੇ ਬੋਲੋ, ਕੀ ਆਖਦੇ ਨੇ? ਹਾਂ, ਜੇ ਕਿਸੇ ਨੂੰ ਵੀ ਨਿਕਲੇ ਘਰੇ, ਡਾਕਟਰ ਇਹੀ ਕਹਿਣਗੇ। ਡਾਕਟਰ ਇੰਗਲਿਸ਼ ਵਰਡ ਹੀ ਜ਼ਿਆਦਾ ਵਰਤਦੇ ਆ ਤੇ ਸਾਡੇ ਵਰਗੇ ਕਹਿ ਦੇਣਗੇ ਮਾਤਾ ਹੈ। ਜਿਹੜੀਆਂ ਸਾਡੀਆਂ ਦਾਦੀਆਂ ਨੇ, ਮਾਵਾਂ, ਨਾਨੀਆਂ, ਹਨਾ, ਪੁਰਾਣੇ ਬਜ਼ੁਰਗ ਨੇ, ਉਹ ਕਹਿਣਗੇ ਮਾਤਾ ਹੈ, ਮਾਤਾ ਹੈ। ਤੁਹਾਡੇ ਘਰ 'ਚ ਕਿਸੇ ਨੂੰ ਵੀ ਹੁੰਦੀ ਹੈ, ਘਰ ਦਾ ਵਾਧਾ ਨਹੀਂ ਵਧਾਉਣਾ, ਆਪਾਂ ਨੂੰ ਆਪਣੇ ਜੀ ਚਾਹੀਦੇ, ਪਰਿਵਾਰ ਦੇ ਮੈਂਬਰ ਚਾਹੀਦੇ ਐ। ਇਸ ਕਰਕੇ ਤੁਸੀਂ ਉਹਨਾਂ ਨੂੰ ਸਮਝਾਓ, ਨਹੀਂ ਮਾਤਾ ਜੀ, ਦਾਦੀ ਜੀ, ਇਹ ਕੋਈ ਮਾਤਾ ਮੂਤਾ ਨਹੀਂ ਆ, ਇਹ ਚੇਚਕ ਆ ਤੇ ਆਪਾਂ ਇਹਦੀ ਦਵਾਈ ਲੈ ਕੇ ਇਲਾਜ ਕਰਵਾਈਏ। ਸਮਝ ਆ ਗਈ ਸਾਰਿਆਂ ਨੂੰ? ਚਲੋ ਸਾਰੇ ਬੱਚੇ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।